ਨਜਾਇਜ਼ ਕਬਜ਼ੇ ਖਿਲਾਫ ਪੁਲਸ ਦੀ ਕਾਰਵਾਈ ਜਾਰੀ ਹੈ ਇਸੇ ਕੜੀ ਦੇ ਵਿੱਚ ਪੁਲਸ ਦੇ ਵੱਲੋਂ ਐਮਟੀਪੀ ਬਿਲਡਿੰਗਾਂ ਤੇ ਕਾਰਵਾਈ ਕਰਦੇ ਹੋਏ ਬਿਲਡਿੰਗਾਂ ਦੀ ਭੰਨ ਤੋੜ ਕੀਤੀ ਗਈ ਇਸ ਮੌਕੇ ਅਧਿਕਾਰੀਆਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਨਿਰਦੇਸ਼ ਮਿਲੇ ਨੇ ਜਿਸ ਤੋਂ ਬਾਅਦ ਉਹਨਾਂ ਨੇ ਇਹ ਵੱਡੀ ਕਾਰਵਾਈ ਕੀਤੀ ਹੈ ਤੇ ਬਿਲਡਿੰਗਾਂ ਤੇ ਕਬਜ਼ਾ ਕਰਨ ਵਾਲੇ ਲੋਕਾਂ ਦੀ ਬਿਲਡਿੰਗ ਦੀ ਭੰਨ ਤੋੜ ਕਰਨ ਤੋਂ ਬਾਅਦ ਨਜਾਇਜ਼ ਕਬਜ਼ੇ ਛਡਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਅੱਜ ਮਾਨਯੋਗ ਡੀਸੀ ਸਾਹਿਬ ਮਾਨਯੋਗ ਜਰਨਸਨ ਸਾਹਿਬ ਦੀਆਂ ਅਧਿਤ ਅਨਸਾਰ ਅੱਜ ਡੈਮੋਲੇਸ਼ਨ ਟੀਮ ਨੇ ਪਹਿਲਾ ਬਿਲਡਿੰਗ ਜਿਹੜੀ ਸਮਾਈਲ ਸੈਂਟਰ ਵਾਲੀ ਉਹਦੇ ਤੇ ਐਕਸ਼ਨ ਕੀਤਾ ਉਹ ਬਿਲਡਿੰਗ ਦਾ ਕਮਰਸ਼ੀਅਲ ਨਕਸ਼ਾ ਪਾਸ ਹੀ ਲੇਕਿਨ ਵਾਇਲੇਸ਼ਨ ਹੀ ਉਹ ਵਾਇਲੇਸ਼ਨ ਨੂੰ ਰਿਮੂਵ ਕੀਤਾ ਔਰ ਉਹਨਾਂ ਕੋਲੋਂ ਅੰਡਰਟੇਕਿੰਗ ਲਈ ਹੈ ਵੀ ਬਾਕੀ ਜਿਹੜੀ ਆ ਬਿਲਡਿੰਗ ਜਿੰਨੀ ਵਾਇਲੇਸ਼ਨ ਹੈ ਹੀ ਆਪਣੇ ਪੱਧਰ ਤੇ ਢਾਲੀ ਜਾਵੇਗੀ ਔਰ ਤੋਂ ਬਾਅਦ ਡਾਕਟਰ ਹਰਪ੍ਰੀਤ ਸਿੰਘ ਹਸਪੀਟਲ ਦੇ ਨਾਲ ਬਿਲਡਿੰਗ ਨੂੰ ਸੀਲ ਕੀਤਾ ਗਿਆ ਹੁਣ ਮੁਜੀਠਾ ਰੋਡ ਤੇ ਡਾਕਟਰ ਮਨਜੂ ਗੁਪਤਾ ਜੀ ਦੀ ਬਿਲਡਿੰਗ ਉਹਦੇ ਤੇ ਆਏ ਆ ਉਦੋਂ ਤੇ ਐਕਸ਼ਨ ਕੀਤਾ ਔਰ ਉਹਨਾਂ ਨੇ ਆਪਣੀ ਬਿਲਡਿੰਗ ਦਾ ਰੈਸ਼ੀ ਨਕਸ਼ਾ ਜਿਹੜਾ ਵਾ ਅਪਲਾਈ ਕਰਕੇ ਪਾਸ ਕਰਾਇਆ ਸੀ ਲੇਕਿਨ ਦੇਖਣ ਤੇ ਉਹ ਬਿਲਡਿੰਗ ਕਮਰਸ਼ੀਅਲ ਲੁੱਕ ਹੀ ਕਮਰਸ਼ੀਅਲ ਐਕਟੀਵਿਟੀ ਲਈ ਵਰਤੀ ਜਾ ਰਹੀ ਸੀ ਡਾਕਟਰ ਰਾਜ ਕੁਮਾਰ ਜੀ ਦੀਆਂ ਕਹਿਣ ਅਨੁਸਾਰ ਐਫੀਡੇਵਿਟ ਦੇ ਅਨੁਸਾਰ ਉਹਨਾਂ ਨੇ ਦੱਸਿਆ ਜੀ ਇਹ ਹੀ ਆਪਣੀ ਬਿਲਡਿੰਗ ਦਾ ਕਮਰਸ਼ੀਅਲ ਨਕਸ਼ਾ ਜਿਹੜਾ ਵਾ ਅਪਲਾਈ ਕੀਤਾ ਔਰ ਕਮਰਸ਼ੀਅਲ ਨਕਸ਼ਾ ਪਾਸ ਹੋਣ ਤੋਂ ਬਾਅਦ ਹੀ ਅਗਲੀ ਜਿਹੜੀ ਕਾਰਵਾਈ ਹੈ ਜਾਂ ਬਿਲਡਿੰਗ ਬਣਾਉਣ ਦੀ ਕਾਰਵਾਈ ਉਹ ਕੀਤੀ ਜਾਏਗੀ ਮੈਂ ਪਬਲਿਕ ਨੂੰ ਅਪੀਲ ਕਰਦਾ ਸਾਰਿਆਂ ਨੂੰ ਵੀ ਕੋਈ ਵੀ ਕੰਮ ਆ ਨਕਸ਼ਾ ਪਾਸ ਕਰਾ ਕੇ ਕੀਤਾ ਜਾਵੇ ਨਕਸ਼ਾ ਪਾਸ ਨਾ ਕਰਨ ਤੋਂ ਦਸ਼ੂਰਤ ਵਿੱਚ ਬਿਲਡਿੰਗ ਡਿਪਾਰਟਮੈਂਟ ਵੱਲੋਂ ਜਿਹੜੀ ਨਜਾਇਜ਼ ਬਿਲਡਿੰਗਾਂ ਤੇ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ ਔਰ ਇਸ ਤਰ੍ਹਾਂ ਹੀ ਜਿਹੜੀ ਆ ਡੈਮੋਲੇਸ਼ਨ ਜਾਰੀ ਰਹੇਗੀ ਅੱਜ ਸਾਰੇ ਏਟੀਪੀ ਬਿਲਡਿੰਗ ਇੰਸਪੈਕਟਰ ਸਟਾਫ ਵੱਲੋਂ ਇਹ ਬਿਲਡਿੰਗਾਂ ਤੇ ਐਕਸ਼ਨ ਕੀਤਾ ਗਿਆ ਅੱਗੋਂ ਇਹ ਬਿਲਡਿੰਗਾਂ ਤੇ ਐਕਸ਼ਨ ਜਿਹੜੀ ਨਜਾਇਜ਼ ਬਿਲਡਿੰਗਾਂ ਤੇ ਐਕਸ਼ਨ ਜਾਰੀ ਰਹੇਗੀ ਇਹ ਟੋਟਲ ਟੋਟਲ 23 ਬਿਲਡਿੰਗਾਂ ਜਿਹੜੀਆਂ ਮਤਲਬ ਕਿ ਆਪਣਾ ਸੀਬੀਓ ਸਾਹਿਬ ਵੱਲੋਂ ਫਾਈਨਲ ਕੀਤੀਆਂ ਗਈਆਂ ਉਹ 23 ਬਿਲਡਿੰਗਾਂ ਤੇ ਜਿਹੜੀ ਕਾਰਵਾਈ ਲਗਾਤਾਰ ਇਸ ਤਰ੍ਹਾਂ ਜਾਰੀ ਰਹੇਗੀ ਉਹਨਾਂ ਤੇ ਕਾਰਵਾਈ ਅੱਜ ਸ਼ੁਰੂ ਕਰਤੀ ਹੈ ਦੋ ਬਿਲਡਿੰਗਾਂ ਤੇ ਹੋ ਗਈ ਹੈ ਬਾਕੀ ਜਿਹੜੀਆਂ 21 ਰਹਿੰਦੀਆਂ ਨੇ ਉਹ ਸੋਮਵਾਰ ਤੋਂ ਸ਼ੁਰੂ ਕਰਕੇ ਜਦਨ ਤੱਕ ਨਹੀਂ ਮੁਕਦੀਆਂ ਉਦੋਂ ਤੱਕ ਲਗਾਤਾਰ ਕਾਰਵਾਈ ਜਾਰੀ ਰਹੇਗੀ ਹਾਲ ਬਾਜ਼ਾਰ ਹਾਲ ਬਾਜ਼ਾਰ ਮਜੀਠਾ ਰੋਡ ਸਰਕਰ ਰੋਡ ਪਟਾਲਾ ਰੋਡ ਸ਼ੇਰਾਂ ਵਾਲਾ ਗੇਟ ਇਸ ਤਰ੍ਹਾਂ ਇਹ ਜਿਹੜੀਆਂ ਵੀ ਬਿਲਡਿੰਗਾਂ ਆਣ ਗਈਆਂ ਉਹ ਸਾਰੀਆਂ ਢੋਈਆਂ ਜਾਣਗੀਆਂ ਅਸੀਂ ਪੰਜਵਾਂ ਦੀ ਲਿਸਟ ਦੇਤੀ ਹੈ ਥੋੜੇ ਦਿਨਾਂ ਦੇ ਵਿੱਚ ਉਹਨਾਂ ਸਾਰਿਆਂ ਦੇ ਉੱਤੇ ਕਾਰਵਾਈ ਕੀਤੀ ਜਾਏਗੀ ਕੁਝ ਇਹ ਬਾਕੀ ਇਲਾਕਿਆਂ ਦੇ ਵਿੱਚ ਵੀ ਨਾਲ ਜਾਣਾ ਪੈਂਦਾ ਉਹਦੇ ਕਰਕੇ ਥੋੜੇ ਕੰਮ ਨੂੰ ਪੂਰੀ ਤਰ੍ਹਾਂ ਗਤੀ ਨਹੀਂ ਦਿੱਤੀ ਜਾ ਸਕਦੀ ਬਾਕੀ ਸਾਰਾ ਕੰਮ ਆਪਾਂ ਇਹਪੜੇ ਚੜਾਂਗੇ ਉਹਨਾਂ ਤੇ ਕਾਰਵਾਈ ਅੱਜ ਸ਼ੁਰੂ ਕਰਤੀ ਐ ਦੋ ਬਿਲਡਿੰਗਾਂ ਤੇ ਹੋ ਗਈ ਐ ਬਾਕੀ ਜਿਹੜੀਆਂ 21 ਰਹਿੰਦੀਆਂ ਨੇ ਉਹ ਸੌਂਵਰ ਤੋਂ ਸ਼ੁਰੂ ਕਰਕੇ ਜਿੰਦ ਤੱਕ ਨਹੀਂ ਮੁੱਕਦੀਆਂ ਉਦੋਂ ਤੱਕ ਲਗਾਤਾਰ ਕਾਰਵਾਈ ਜਾਰੀ ਰਹੇਗੀ ਹਾਲ ਬਾਜ਼ਾਰ ਹਾਲ ਬਾਜ਼ਾਰ ਮਜੀਠਾ ਰੋਡ ਸਰਕਰ ਰੋਡ ਬਟਾਲਾ ਰੋਡ ਸ਼ੇਰਾ ਵਾਲਾ ਗੇਟ ਇਸ ਤਰ੍ਹਾਂ ਇਹ ਜਿਹੜੀਆਂ ਵੀ ਬਿਲਡਿੰਗਾਂ ਆਣ ਗਈਆਂ ਉਹ ਸਾਰੀਆਂ ਢੋਡੀਆਂ ਜਾਣੀਆਂ। ਅਸੀਂ ਪੰਜਵਾਂ ਦੀ ਲਿਸਟ ਦੇਤੀ ਹੈ। ਥੋੜੇ ਦਿਨਾਂ ਦੇ ਵਿੱਚ ਉਹਨਾਂ ਸਾਰਿਆਂ ਦੇ ਉੱਤੇ ਕਾਰਵਾਈ ਕੀਤੀ ਜਾਏਗੀ। ਕੁਝ ਇਹ ਬਾਕੀ ਇਲਾਕਿਆਂ ਦੇ ਵਿੱਚ ਵੀ ਨਾਲ ਜਾਣਾ ਪੈਂਦਾ ਉਹਦੇ ਕਰਕੇ ਥੋੜੇ ਕੰਮ ਨੂੰ ਪੂਰੀ ਤਰ੍ਹਾਂ ਗਤੀ ਨਹੀਂ ਦਿੱਤੀ ਜਾ ਸਕਦੀ। ਬਾਕੀ ਸਾਰਾ ਕੰਮ ਆਪਾਂ ਦੇਪੜੇ ਚਾੜਾਂਗੇ।